ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲੋ ਵੀ ਮਿੱਤਰੋ, ਆ ਆਇਆ ਸਰਪ੍ਰਾਈਜ਼ ਸਾਡਾ ਜੀ। ਬਾਈ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਵੀ ਅੱਖ ਉੱਖ ਕਿਵੇਂ ਸੋਚੀ ਜਾਂਦੀ ਹੁੰਦੀ ਬੰਦੇ ਦੀ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਪਹੁੰਚ ਗਏ।
ਪਤਾ ਨਹੀਂ ਕਿੱਥੇ ਤੇ ਨਸ਼ਾ ਲੈ ਲੈ ਖਾਈ ਜਾਂਦੇ ਨੇ ਯਾਰ, ਗਲਤ ਖਾਈ ਜਾਂਦੇ ਆ, ਪਤਾ ਨਹੀਂ ਲੱਗ ਰਿਹਾ।
ਕੌਣ, ਨਰਿੰਜਨ ਬਾਈ? ਆਹ ਤਾਂ ਬਾਲਾ ਜਿਹਾ ਕੁਝ ਗਲਤ ਲਿਖਾਈ ਬੈਠਾ ਟੀ-ਸ਼ਰਟ ਦੇ ਪਿੱਛੇ।
ਗੇਟ ਖੁੱਲਾ ਹੋਇਆ।
ਕਿਆ ਫੋਰਜਡ ਵੀਲ ਨੇ ਬ్రో। ਲੋ ਮਿੱਤਰੋ, ਆਪਾਂ ਹੋ ਗਏ ready. Good morning, good morning ਤਾਂ ਕਾਹਦੀ, ਗੁੱਡ ਆਫਟਰਨੂਨ ਹੀ ਹੋ ਗਈ। ਤੇ ਕਈ ਯਾਰ ਦੋਸਤਾਂ ਦੇ ਫੋਨ ਆਏ ਨੇ ਵੀ ਬਣਾਈ ਚੱਲ vlog, ਬਣਾਈ ਚੱਲ, ਠੀਕ ਆ, ਵਧੀਆ ਆ। ਤੇ ਪਤਾ ਨਹੀਂ ਹੁਣ ਪੰਪ ਨੇ ਕਿ ਬੇਇੱਜ਼ਤੀ ਆ। ਚਲੋ ਜੋ ਵੀ ਹੁੰਦਾ ਹੌਲੀ ਹੌਲੀ ਵੀਡੀਓਜ਼ ਰਾਹੀਂ ਮਹਿਸੂਸ ਹੋਈ ਜਾਊਗਾ, ਜਿੱਦਾਂ ਚੱਲੀ ਜਾਊਗਾ ਆਪਾਂ ਕਰੀ ਚੱਲਾਂਗੇ। ਆਓ ਫਿਰ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ, ਸਰਪ੍ਰਾਈਜ਼ ਦਿੰਨੇ ਹਾਂ ਇੱਕ ਨਾਲੇ। ਚਲੋ ਜੀ। ਚਲੋ ਵੀ ਮਿੱਤਰੋ ਚੱਲੀਏ। ਚਲੋ ਜੀ, ਲੈ ਕੇ ਬਾਬੇ ਦਾ ਨਾਂ ਚੱਲੀਏ ਬਈ। ਸਤਨਾਮ ਸ਼੍ਰੀ ਵਾਹਿਗੁਰੂ। ਲਓ ਵੀ ਮਿੱਤਰੋ, ਅੱਜ ਦਿੰਨੇ ਆ ਤੁਹਾਨੂੰ ਇੱਕ ਆਪਣੇ ਯਾਰ ਮਿੱਤਰ ਦਾ ਸਰਪ੍ਰਾਈਜ਼। ਉੱਥੇ ਨੂੰ ਚੱਲੀਏ, ਨਾਲੇ ਕਰਾਂਗੇ ਛੋਟੇ ਮੋਟੇ ਕੰਮ ਆਪਦੇ ਤੇ ਨਾਲੇ ਦਿਖਾਉਂਦੇ ਆ ਤੁਹਾਨੂੰ ਵੀ ਕਿਹੋ ਜਿਹੀ ਭਕਾਈ ਸਾਡੀ ਜ਼ਿੰਦਗੀ ਦੀ ਹੁੰਦੀ ਆ। ਚਲੋ ਜੀ।
आज की बेटी इस बारे में क्या कहती है?
ਲਓ ਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਫਿਲਮਾਂ ਵਿੱਚੋਂ ਤੇ ਲੰਚਾਂ ਵਿੱਚੋਂ ਜੋ ਹੈ ਡਾਕਟਰ ਸਾਹਿਬ ਲੰਚ ਕਰ ਰਹੇ ਹੋ?
मुझे मेरी माँ ने नहीं बल्कि मेरे पिताजी ने बड़ा किया है। अकेलेपन ने जिंदगी में मुझे बहुत कुछ सिखा दिया है।
ਰੋਟੀਆਂ ਵਿੱਚੋਂ। ਛਕੋ ਛਕੋ ਡਾਕਟਰ ਸਾਹਿਬ, ਛਕੋ।
कह।
ਆਹ ਤਾਂ ਹਾਲ ਆ ਮਿੱਤਰੋ ਆਪਣੇ ਇੰਡੀਆ ਦਾ, punjab ਦਾ, ਸਾਰੇ ਪਾਸੇ ਦਾ ਹੀ ਇਹ ਹਾਲ ਹੈ ਆਪਣੇ ਦੇਸ਼ 'ਚ। ਤੇ ਫਾਟਕ ਦੇਖ ਲਓ, ਇੱਥੋਂ ਘੱਟੋ ਘੱਟ ਇੱਕ ਕਿਲੋਮੀਟਰ ਪਿੱਛੇ ਲੱਗਿਆ, ਉਹਦਾ ਇਹ ਰਾਹ ਨਾਲ ਕੋਈ ਲੈਣਾ ਦੇਣਾ ਨਹੀਂ ਆ। ਇੱਕ ਮੁਲਾਜ਼ਮ ਜ਼ਰੂਰ ਖੜ੍ਹਾ ਹੈ ਹੁਣ ਇੱਥੇ, ਠੀਕ ਆ, ਪਿੱਛੇ ਦੋ ਮੁਲਾਜ਼ਮ ਆ, ਉਹ ਇੱਕ ਗੱਡੀ ਵਾਲੇ ਨਾਲ ਜਿੱਦਣ ਲੱਗੇ ਵੇ ਆ। ਟ੍ਰੈਫਿਕ ਦਾ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਤੇ ਆਹ ਬਾਈ ਜੀ ਆ, ਇਹਨੇ ਹੁਣ ਮਾੜਾ ਮੋਟਾ ਬਾਈ ਨੇ ਇਹਨੂੰ ਐਪਰੀਸ਼ੀਏਟ ਆ, ਇਹਨੇ ਕੱਢਿਆ ਟ੍ਰੈਫਿਕ। ਆਹ ਦੇਖੋ ਗੱਡੀਆਂ ਜਾਣ ਵਾਲੇ ਪਾਸੇ ਨੂੰ ਵੀ ਲਾ ਕੇ, ਇੱਥੇ ਟ੍ਰੈਫਿਕ ਲੱਗਣ ਦਾ ਕੋਈ ਵੀ ਮਤਲਬ ਕਾਰਨ ਨਹੀਂ ਹੈਗਾ ਇੱਥੇ ਵੀ ਟ੍ਰੈਫਿਕ ਲੱਗ ਜੇ। ਫਾਟਕ ਇੱਕ ਸਾਈਡ 'ਤੇ ਲੱਗਿਆ ਰਹਿੰਦਾ, ਗੱਡੀਆਂ ਇੱਕ ਪਾਸੇ ਖੜ੍ਹੀਆਂ ਰਹਿੰਦੀਆਂ। ਪਰ ਬੁਰਾ ਹਾਲ ਆ ਲੋਕਾਂ ਦਾ ਭਾਈ, ਕਿਸੇ 'ਚ ਸਹਿਣ ਸ਼ਕਤੀ ਤਾਂ ਬਚੀ ਨਹੀਂ। ਸਾਰੇ ਕਹਿੰਦੇ ਆ ਵੀ ਮੈਂ ਲੰਘ ਜਾਂ ਪਹਿਲਾਂ, ਮੈਂ ਲੰਘ ਜਾਂ। ਲੈ ਲੰਘ ਜਾਓ, ਖੜ੍ਹੇ ਰਹੋ ਹੁਣ। ਲੈ ਆਹ ਦੇਖੋ ਮਹਾਨ ਸ਼ਖਸੀਅਤਾਂ ਹਿਮਾਚਲ ਪ੍ਰਦੇਸ਼ ਵਾਲੀਆਂ, ਆਹ ਦੇਖ ਲਓ। ਇਹ ਇੱਥੇ ਆ ਕੇ ਇਹੋ ਜਿਹੀਆਂ ਗੱਲਾਂ ਵੀ ਕਰਦੇ ਨੇ, ਪਰ ਅਸੀਂ ਜੇ ਜਾਈਏ ਤਾਂ ਭਾਈ ਸਾਨੂੰ ਧੱਫੇ ਮਾਰਦੇ ਨੇ ਇਹ। ਹੁਣ ਇਹਦੇ ਲਾ ਕੇ ਜੇ ਮੈਂ ਚਾਰ ਚੰਡਾ ਛੱਡਾਂ, ਫਿਰ ਇਹ ਕਹਿਣਗੇ ਵੀ ਐਂ ਤੋਂ ਐਂ ਹੋ ਗਿਆ। ਚਲੋ ਕੋਈ ਨਹੀਂ, ਅਸੀਂ ਤਾਂ ਨਿਕਲ ਚੱਲੇ ਹਾਂ। ਓਏ ਛੋਟੂ, punjab ਪੁਲਿਸ Bullet ਵੀ ਚਲਾਉਂਦੀ ਆ ਓਏ। ਲੋ ਵੀ ਮਿੱਤਰੋ, ਆ ਆਇਆ ਸਰਪ੍ਰਾਈਜ਼, ਸਾਡੇ ਬਾਈ ਨੇ ਲੈਣਾ ਆ ਬਾਈਕ। ਲਓ ਜੀ, ਬਾਈ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਭਾਜੀ ਕਹਿੰਦੇ ਉਹ ਵਾਲਾ ਕੰਮ ਕਰ ਦੇਣਾ ਵੀ ਉਹਦੇ ਨਾਲ ਪਿਆਰ ਮੈਂ ਪਾਉਣਾ ਨਹੀਂ ਜਿਹੜੀ Bullet ਚਲਾਉਂਦੀ ਆ। ਸੋ ਭਾਜੀ ਨੇ ਆਪਣੇ ਕਿਸੇ ਹਾਂ ਭਾਜੀ ਨੇ ਆਪਣੇ ਕਿਸੇ ਵਰਕਰ ਨੂੰ Bullet ਦਵਾਇਆ ਅੱਜ।
Bullet Bullet ਕਰਦਾ ਲਾਡੀ।
ਬਾਈ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪ ਤੇ ਆਪ ਜੀ ਦੇ ਭਾਜੀ ਸਾਰੇ ਨਗਰ ਨਿਵਾਸੀਆਂ ਨੂੰ ਤੇ ਆਪ ਜੀ ਦੇ ਸਾਰੇ ਥਰਮਲ ਪਲਾਂਟ ਦੇ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਹੋਵੇ ਜੀ। ਪਰਮਾਤਮਾ ਕਰੇ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਮਿਹਨਤ ਕਰੋ ਵੀਰ ਜੀ। ਵੈਦਰ ਅੱਜ ਸੋਹਣਾ।
ਉਹ ਬਾਅਦ ਚ ਬਹੁਤ ਮਾਰਦੇ।
ਭਾਜੀ ਨੇ ਤਾਂ ਅੱਜ ਗੱਡੀ ਚਮਕਾਈ ਪਈ ਆ। ਨਿਰੰਜਨ ਬਾਈ, ਤੁਹਾਨੂੰ ਤੁਹਾਡੀ ਬੇਟੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਮੁਬਾਰਕਬਾਦ।
Thank you ਜੀ, thank you.
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ।
ਬਹੁਤ ਬਹੁਤ ਮੁਬਾਰਕਾਂ ਨਿਰੰਜਨ ਬਾਈ ਨੂੰ।
ਤੁਸੀਂ ਵੀ ਦੇ ਦਿਓ ਮਹਿੰਦਰ ਬਾਈ।
ਤਾਂ ਲੱਗ
ਇਹ ਇਹ ਤਾਂ ਬਾਈ ਜੀ ਵੀ ਐਂ ਲਾ ਲਓ ਵੀ ਨਿਰੰਜਨ ਬਾਈ ਅੱਜ ਸਾਨੂੰ ਸਪੈਸ਼ਲੀ ਸਪੈਸ਼ਲੀ ਕਹਿੰਦੇ ਮੋਰਿੰਡਾ ਹਾਈਵੇ ਤੇ ਰਾਜੇ ਢਾਬੇ ਤੇ ਸਾਨੂੰ ਡਿਨਰ ਕਰਾਉਣ ਲੈ ਕੇ ਜਾ ਰਹੇ ਨੇ। ਨਿਰੰਜਨ ਬਾਈ ਦਾ ਸਾਨੂੰ ਬਹੁਤ ਬਹੁਤ ਧੰਨਵਾਦ ਹੈਗਾ।
ਬੋਲੇ ਸੋ ਨਿਹਾਲ।
ਓ ਲਓ ਜੀ, ਜੈਕਾਰਾ ਬਾਈ ਨੇ ਛੱਡਤਾ ਤੇ ਅਸੀਂ ਜਾ ਰਹੇ ਹਾਂ। ਇੱਕ ਸਾਡਾ ਵਾਹਨ ਅੱਗੇ ਜਾ ਰਿਹਾ ਜਿਸ 'ਚ ਸਾਡੇ ਬੱਚੇ ਸਾਰੇ ਅੱਗੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਧੰਨਵਾਦ। ਸੋ ਨਿਰੰਜਨ ਬਾਈ, ਆਹ ਗੱਲ ਆ, ਹੁਣ ਆਪਾਂ ਡੈਸਟੀਨੇਸ਼ਨ ਤੇ ਪਹੁੰਚ ਗਏ ਆ ਤੇ ਤੁਹਾਨੂੰ ਫਿਰ ਮੈਂ ਮੁੱਕੇ ਵਾਲੀ ਗੱਲ ਫੇਰ ਸੁਣਾਉਂਗਾ ਵੀ ਅੱਖ ਉੱਖ ਕਿਵੇਂ ਸੁੱਜ ਜਾਂਦੀ ਹੁੰਦੀ ਬੰਦੇ ਦੀ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਪਹੁੰਚ ਗਏ ਰਾਜਾ ਢਾਬਾ। ਢਾਬੇ ਵਿੱਚੋਂ ਢਾਬਾ, ਰਾਜਾ ਢਾਬਾ। ਸਾਡਾ ਟੱਬਰ ਵੀ ਅੱਗੇ ਖੜਾ ਹੈ। ਤੇ ਚਲੋ ਗੱਡੀ ਅਸੀਂ ਪਾਰ ਕਰ ਦਈਏ, ਫਿਰ ਅੱਗੇ ਮਿਲਦੇ ਆ ਤੁਹਾਨੂੰ।
ਪਤਾ ਨਹੀਂ ਕਿੱਥੇ ਤੇ ਨਸ਼ਾ ਲੈ ਲੈ ਖਾਈ ਜਾਂਦੇ ਨੇ ਯਾਰ, ਗਲਤ ਖਾਈ ਜਾਂਦੇ ਆ, ਪਤਾ ਨਹੀਂ ਲੱਗ ਰਿਹਾ ਉਹਨੂੰ।
ਕੌਣ? ਨਰੰਜਨ ਬਾਈ? ਆਏ ਨਾ ਕਹੋ ਯਾਰ,
ਉਹ ਕਿੱਧਰੋਂ ਆ ਗਏ?
ਤਾਂ ਪੂਰਾ ਡਾਂਸਮ ਡਾਂਸ ਚੱਲ ਰਹੀ ਹੈ। ਯਾ ਯਾ
ਤੁਸੀਂ ਡਾਂਸ ਨਹੀਂ ਦੇਖਿਆ?
ਨਾ ਨਾ, ਪਿਆ ਰਹਿਣ ਦੋ ਵਿੱਚ ਹੀ ਬਾਈ ਬੈਗ, ਜੋ ਚਾਹੀਦਾ ਆਪਣੇ ਕੋਲ ਹੀ ਆ। ਆਜੋ ਆਜੋ ਆਜੋ।
ਇਹਨਾਂ ਦਾ ਤਾਂ vlog ਹੀ ਨਹੀਂ ਬਣਾਇਆ। ਉਹ ਵਾਲੇ ਸੀਗੇ ਨਾਈਜੀਰੀਅਨ।
ਉਹ ਉਹ ਯਾਰ ਡਾਂਸ ਕਰ ਰਹੇ ਆ ਉਹ, ਕੋਈ ਗੱਲ ਨਹੀਂ।
ਹਾਂ,
ਹਾਂਜੀ,
ਇੱਧਰ ਉਹ ਕਰ, ਇਹਨੂੰ ਇੱਧਰ ਕਰ,
ਆ ਜਾ ਆ ਜਾ, ਇੱਧਰ ਆ ਜਾ, ਚੱਲ ਆ ਜਾ,
ਉੱਧਰ ਚੱਲ ਤੂੰ। ਉਹ ਐ ਕੀ ਕਹਿੰਦੇ, ਗੱਡੀਆਂ ਆਉਂਦੀਆਂ ਉੱਥੇ।
ਚੱਲ ਉੱਥੇ ਜਾ। ਆ ਗਏ ਅਸੀਂ। ਤੁਸੀਂ ਬਹੁਤਾ ਕਿਤੇ ਭੱਜਣਾ ਨਹੀਂ ਹੈਗਾ, ਇੱਥੇ ਹੀ ਰਹਿਣਾ, ਠੀਕ ਆ? ਨਰੰਜਨ ਭਾਈ ਪਿੱਛੇ ਆ ਗਏ ਸੀ, ਫੇਰ ਆ ਗਏ ਸੀ। ਚਲੋ ਕੋਈ ਨਹੀਂ। ਲਓ ਵੀ ਬੱਚਾ ਪਾਰਟੀ ਬੈਠੋ ਇੱਥੇ। ਕੋਲਡ ਕਾਫੀ ਉਹ ਵੀ ਪੀ ਲੈਂਦੇ ਆ। ਬੈਠੋ ਬਈ, ਬੈਠੋ ਬੈਠੋ। ਜਿਹਨੇ ਜੋ ਜੋ ਖਾਣਾ ਨਾ ਪਹਿਲਾਂ ਪਾਪਾ ਨੂੰ ਦੱਸ ਦਿਓ ਵਨ ਬਾਏ ਵਨ, ਠੀਕ ਆ? ਬਾਲਾ ਕੋਈ ਨਹੀਂ। ਆਹ ਤਾਂ ਬਾਲਾ ਜਿਹਾ ਕੁਝ ਗਲਤ ਲਿਖਾਈ ਬੈਠਾ ਟੀ-ਸ਼ਰਟ ਦੇ ਪਿੱਛੇ।
ਉਹ ਨਹੀਂ ਭਾਜੀ, ਆਰਡਰ
ਕਰ ਰਹੇ ਹੋ ਪੂਰਾ ਇੰਜੋਏ? ਟੇਸਟੀ ਆ, ਟੇਸਟੀ ਆ। ਉਹ ਵੈਰੀ। ਹਾਂ ਵੀ ਜੈਸੀ,
ਤੁਹਾਡੀ ਤੁਹਾਡੀ ਆ ਰਹੀ ਹੈ।
ਚਲੋ ਚੱਕ ਦੋ ਕੰਮ,
ਉਹਨੂੰ ਡੀਫਰੋਸਟ ਕਰਕੇ ਫਿਰ ਉਹਨੂੰ ਹਾਫ ਫਰਾਈ ਕਰਕੇ ਫਿਰ ਉਹਨੂੰ ਡੀਪ ਫਰਾਈ ਕਰਦੇ ਆ।
ਚੱਕੋ ਬਾਈ। ਚਲੋ
ਲੱਗ ਗਿਆ ਪਤਾ?
ਲਓ ਵੀ ਮਿੱਤਰੋ, ਹੁਣ ਖਾਣ ਦੋ, ਭੁੱਖ ਬਾਹਲੀ ਲੱਗੀ ਆ। ਫਿਰ ਡਿਨਰ ਅੰਦਰ ਮਿਲਦੇ ਆ। ਇਹ ਪਤਾ ਨਹੀਂ ਕਿਹੜਾ ਮੁਰਗਾ ਹੈ ਨਾ, ਹੈ ਤਾਂ ਕੋਈ ਤੇਰੇ ਕਬੂਤਰ ਪਤਾ ਨਹੀਂ ਕਿਹੜੀ ਕਿਹੜੀ ਨਸਲ ਦੇ ਆ ਭਾਜੀ, ਪਰ ਬਹੁਤ ਸੋਹਣੇ ਸੋਹਣੇ ਕਬੂਤਰ ਆ। ਮੈਂ ਬਲੈਕ ਕਲਰ ਦਾ ਕਬੂਤਰ ਪਹਿਲੀ ਵਾਰ ਦੇਖਿਆ।
ਉਹ ਰੈਬਿਟ ਬਾਹਰ ਨਿਕਲ ਗਏ ਪਤਾ ਨੀ। ਅੱਛਾ, ਬਾਹਰ ਹੀ ਸੀਗੇ ਆ। ਮੈਂ ਕਿਹਾ ਵਿੱਚ ਵੀ ਸੀਗੇ ਨਾ ਅੱਧੇ। ਹਾਂਜੀ, ਬਸ। ਉਹ ਬਸ what an idea. ਬਸ ਆਰਾਮ ਨਾਲ ਦੀਆ, ਆਰਾਮ ਨਾਲ ਭੱਜ ਗਿਆ, ਆਰਾਮ ਨਾਲ, ਆਰਾਮ ਨਾਲ। ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਇੱਥੇ ਸਾਰਾ ਕੁਝ ਹੀ ਹੈ। ਆਰਾਮ ਨਾਲ ਦੇਖੋ, ਆਰਾਮ ਨਾਲ, ਆਰਾਮ ਨਾਲ। ਆ ਦੇਖੋ, ਉੱਪਰ ਵੀ ਆ ਦੇਖੋ, ਆ ਦੇਖੋ। ਇਹ ਕੋਈ ਮਤਲਬ ਅਲੱਗ ਨਸਲ ਦੀ ਹੈ ਕਿਤੋਂ, ਇਹ ਇੰਪੋਰਟ ਕਰੀ ਹੋਈ ਹੋਊਗੀ।
ਚਾਚੂ, ਆਪਾਂ ਰੈਬਿਟਸ ਨੂੰ ਹੱਥ ਲਾ ਸਕਦੇ ਹਾਂ?
ਨਹੀਂ ਨਹੀਂ ਨਹੀਂ, ਉਹ ਉਹਨਾਂ ਦੇ ਪਰਸਨਲ ਆ, ਇਹ ਉਹਨਾਂ ਦੇ ਪਰਸਨਲ ਆ। ਆਪਾਂ ਕਿਸੇ ਦੀ ਪਰਸਨਲ ਚੀਜ਼ ਨੂੰ ਨਹੀਂ ਟੱਚ ਕਰਨਾ, ਠੀਕ ਹੈ? ਉਹ ਉਹ
What a wheel, bro, what a wheel. No, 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 no. What a wheel, bro. Fully impressed. ਕਿਆ ਫੋਰਜਡ ਵੀਲ ਨੇ bro। ਲਓ ਜੀ, ਡਿਨਰ ਡਨ। ਲਓ ਜੀ, ਸਾਰਾ ਦਿਨ ਬਿਤਾਉਣ ਤੋਂ ਬਾਅਦ ਇੱਥੇ ਹੀ ਕਰਦੇ ਹਾਂ ਆਪਾਂ ਵੀਡੀਓ ਨੂੰ ਐਂਡ। ਸਤਿ ਸ਼੍ਰੀ ਅਕਾਲ।